परेड का कौमी तीस पंजाब इस यार खान इस दस्ते की क्यादत कर रहे हैं। सताईस फरवरी और जदीद रडार से लैस पाक फ़िज़ाइया का दस्ता के सामने से सलामी लेता।
Inspector Faryal Naeem, A S F.
ਅਸਲਾਮੁਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ। ਇਹ ਜਿਹੜੇ ਲੋਕ ਸੋ ਕੋਲਡ ਪੋਲਿਟਿਕਸ ਕਰਦੇ ਨੇ ਸੋਸ਼ਲ ਮੀਡੀਆ ਤੇ ਬਹਿ ਕੇ ਕਿ Sikh Sardar ਜਿਹੜੇ ਨੇ ਪਾਕਿਸਤਾਨ ਦੇ ਅੰਦਰ ਮਹਿਫੂਜ਼ ਨਹੀਂ ਹੈ, ਪਾਕਿਸਤਾਨ ਔਰ ਸਿੱਖ ਸਰਦਾਰਾਂ ਨੂੰ ਖਤਮ ਕਰ ਰਿਹਾ ਹੈ, ਧੱਕਾ ਕਰ ਰਿਹਾ, ਜ਼ੁਲਮ ਕਰ ਰਿਹਾ ਹੈ, ਉਹਨਾਂ ਵਾਸਤੇ ਬਹੁਤ ਹੀ ਕਮਾਲ ਦੀ ਵੀਡੀਓ ਹੈ ਕਿ ਮੈਂ ਤੁਹਾਨੂੰ ਅਗਰ ਇਹ ਕਵਾਂ, ਸੀ ਸੁਣਿਆ ਤੇ ਬਹੁਤ ਹੈ, ਲੇਕਿਨ ਅਗਰ ਮੈਂ ਤੁਹਾਨੂੰ ਇਹ ਚੀਜ਼ ਕਵਾਂ ਕਿ ਪਾਕਿਸਤਾਨ ਨੇਵੀ ਦਾ ਇੱਕ ਆਫੀਸਰ ਜਿਹੜਾ ਉਹ ਸਾਡਾ ਸਿੱਖ ਹੈ, ਸਰਦਾਰ ਭਰਾ ਹੈ, ਤੇ ਉਹਨੇ ਪਾਕਿਸਤਾਨ ਫੌਜ ਦੀ ਡੇ ਪਰੇਡ ਦੇ ਉੱਤੇ ਪਾਕਿਸਤਾਨ ਫੌਜ ਨੂੰ ਲੀਡ ਕੀਤਾ। ਬਹੁਤ ਹੀ ਕਮਾਲ ਦੀ ਵੀਡੀਓ ਹੈ, ਇਸ ਮੁਤਲਕ ਅੱਜ ਦੀ ਵੀਡੀਓ ਹੈ। ਵੀਡੀਓ ਵੱਲ ਵਧਦੇ ਹਾਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆ।
परेड का कौमी तीस पंजाब इस यार खान इस दस्ते की क्यादत कर रहे हैं। सताईस फरवरी और जदीद रडार से लैस पाक फ़िज़ाइया का दस्ता के सामने से सलामी लेता।
Inspector Faryal Naeem, A S F बहरिया की नुमाइंदगी चीफ पेटी ऑफिसर अकील अहमद, जबकि
पाकिस्तान एक लाइट कमांड
हवाले से
जांबाज़ों का नारा है फंसुरना अलल कौम का ये दिलकश अंदाज।
समुद्री हदूद की मौसर निगरानी हेलीकॉप्टर।
खूबसूरत के बिल्कुल सामने कब में लंका से है। आज जोश और पाकिस्तान।
ਹਾਂਜੀ ਵੀਰੋ, ਐਸੀ ਜੀ ਅੱਜ ਦੀ ਵੀਡੀਓ ਤੇ ਬਹੁਤ ਹੀ ਕਮਾਲ ਦੀ ਸੀ ਤੇ ਇਹ ਉਹਨਾਂ ਲੋਕਾਂ ਵਾਸਤੇ ਇੱਕ ਉਹ ਅਸੀਂ ਇਹ ਕਹੀਏ ਕਿ ਉਹਨਾਂ ਦੇ ਮੂੰਹ ਤੇ ਥੱਪੜ ਹੈ ਤੇ ਇਹ ਕਹਿਣਾ ਮੇਰੇ ਮੁਤਾਬਿਕ ਬਹੁਤ ਬਿਲਕੁਲ ਵੀ ਗਲਤ ਨਹੀਂ ਹੈ। ਜਿਹੜੇ ਲੋਕ ਸੋਸ਼ਲ ਮੀਡੀਆ ਤੇ ਬਹਿ ਕੇ ਸੋ ਕੋਲਡ ਪੋਲੀਟਿਕਸ ਕਰਦੇ ਨੇ ਸਿੱਖਾਂ ਨੂੰ ਲੈ ਕੇ, ਪਾਕਿਸਤਾਨ ਨੂੰ ਲੈ ਕੇ, ਤੇ ਕਿ ਲਹਿੰਦੇ ਪੰਜਾਬ ਦੇ ਅੰਦਰ ਜਿਹੜੇ ਸਾਡੇ ਸਿੱਖ ਨੇ, ਸਰਦਾਰ ਭਰਾ ਨੇ, ਉਹ ਮਹਿਫੂਜ਼ ਨਹੀਂ ਹੈ, ਉਹਨਾਂ ਦੇ ਨਾਲ ਧੱਕਾ ਹੁੰਦਾ ਹੈ, ਉਹ ਦਹਿਸ਼ਤਗਰਦ ਕਹਿੰਦੇ ਨੇ, ਬਹੁਤ ਬਹੁਤ ਜਿਹੀਆਂ ਚੀਜ਼ਾਂ ਕਹਿੰਦੇ ਨੇ। ਤੇ ਤੁਸੀਂ ਆਪ ਹੀ ਦੇਖਿਆ ਕਿ Sikh Sardar ਇੰਨੇ ਕੁ ਇਨਵੋਲਵ ਹੋ ਚੁੱਕੇ ਨੇ ਤੇ ਪਾਕਿਸਤਾਨੀ ਲੋਕ ਇੰਨੀ ਕੁ ਰਿਸਪੈਕਟ ਦਿੰਦੇ ਨੇ। ਤੇ ਅਗਰ ਕੋਈ ਚੜ੍ਹਦੇ ਪੰਜਾਬ ਦਾ ਸਾਡਾ ਭਰਾ ਲਹਿੰਦੇ ਪੰਜਾਬ ਦੇ ਅੰਦਰ ਆਵੇ ਤੇ ਉਹਨੂੰ ਬਹੁਤ ਜ਼ਿਆਦਾ ਰਿਸਪੈਕਟ ਦਿੰਦੇ ਨੇ ਤੇ ਇੰਨੀ ਕੁ ਰਿਸਪੈਕਟ ਦਿੰਦੇ ਨੇ ਕਿ ਆਪਣਾ ਟਾਈਮ, ਇੰਨੀ ਕੁ ਮਹਿਮਾਨ ਨਵਾਜ਼ੀ ਉਹਦੀ ਕਰਦੇ ਨੇ ਕਿ ਜਿਹਦੀ ਕੋਈ ਗੱਲ ਨਹੀਂ। ਤੇ ਤੁਸੀਂ ਦੇਖੋ ਕਿ ਪਾਕਿਸਤਾਨ ਡੇ ਪਰੇਡ ਦੇ ਮੌਕੇ ਤੇ ਇੱਕ Navy ਦਾ ਸਿੱਖ ਭਰਾ, ਸਰਦਾਰ ਭਰਾ, ਉਹ ਪਾਕਿਸਤਾਨ ਦੀ ਜਿਹੜੀ ਫੌਜ ਹੈ ਉਹਨੂੰ ਲੀਡ ਕਰ ਰਿਹਾ। ਬਹੁਤ ਵੱਡੀ ਗੱਲ ਹੈ, ਸਿੱਖ ਸਰਦਾਰਾਂ ਵਾਸਤੇ ਬਹੁਤ ਹੀ ਪ੍ਰਾਊਡ ਦੀ ਗੱਲ ਹੈ ਤੇ ਬੜੀ ਫਖਰ ਦੀ ਗੱਲ ਹੈ। ਤੇ ਐ ਸੀ ਜੀ ਅੱਜ ਦੀ ਵੀਡੀਓ। ਕਮੈਂਟਸ ਕਰਕੇ ਦੱਸੋ ਕਿ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਵੇ। ਬਹੁਤ ਸ਼ੁਕਰੀਆ।